ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਕਿਸਾਨ ਭਰਾ ਹਾਲੇ ਵੀ ਕਣਕ ਝੋਨੇ ਵਿੱਚ ਫਸੇ ਫਿਰਦੇ ਆ, ਨਹੀਂ ਸਮਝ ਲੱਗ ਰਹੀ ਵੀ ਕੀ ਕਰੀਏ। ਸੋ ਸਾਡੇ ਪਿੰਡ ਤੋਂ ਗੁਰਨਾਮ ਸਿੰਘ ਆ ਜੀ, ਉਹ ਸਾਹਮਣੇ, ਇਹ ਮਿਸਾਲ ਬਣ ਕੇ ਨਵੇਂ ਕਿਸਾਨਾਂ ਲਈ, ਨਵੀਂ ਖੇਤੀ ਲਈ ਮੋਹਰੇ ਆਏ ਆ। ਇਹਨਾਂ ਨੇ ਪਿਆਜ਼ ਦੀ ਖੇਤੀ ਸ਼ੁਰੂ ਕੀਤੀ ਆ ਇਸ ਸਾਲ ਹੀ, ਤੇ ਜਿਹਦਾ ਰਿਜ਼ਲਟ ਬਹੁਤ ਵਧੀਆ ਆਇਆ ਆ। ਮੈਂ ਤੁਹਾਨੂੰ ਪਿਆਜ਼ ਵੀ ਚੈੱਕ ਕਰਵਾ ਦਿੰਦਾ, ਕਰੋ ਚੈੱਕ ਜੀ। ਇਹ ਪਿਆਜ਼ ਬਹੁਤ ਵਧੀਆ ਅਮਰੂਦਾਂ ਵਰਗੇ ਪਿਆਜ਼ ਆ। ਤੇ ਇਹਨਾਂ ਨੇ ਪਨੀਰੀ ਲਈ ਸੀ 1 ਕਿੱਲੇ ਦੀ, 8000 ਦੀ ਪਨੀਰੀ ਲਈ ਸੀਗੀ। ਤੇ ਇਹਨਾਂ ਨੇ ਬਸ ਉਹ ਫੇਰ ਅੱਧੀ ਵਿੱਚ ਕਿਸੇ ਹੋਰ ਸੱਜਣ ਬੇਲੀ ਨੇ ਵਿੱਚੋਂ ਲੈ ਗਿਆ ਪਨੀਰੀ। ਤੇ ਇਹਨਾਂ ਨੇ ਆਹ 6 ਕਨਾਲ ਦੇ ਵਿੱਚ ਪਨੀਰੀ ਲਾਈ ਸੀ ਪਿਆਜ਼ ਦੀ, ਤੇ ਘੱਟੋ ਘੱਟ ਵੀ 70-80 ਹਜ਼ਾਰ ਦਾ ਪਿਆਜ਼ ਵਿਕ ਗਿਆ ਆ ਇਹਦਾ। ਗੌਰ ਕਰ ਲਓ ਜੀ, 6 ਕਨਾਲ ਦੇ ਵਿੱਚ ਪਿਆਜ਼ ਲਾਇਆ ਸੀ, 70-80 ਹਜ਼ਾਰ ਦਾ ਵਿਕ ਗਿਆ ਹੈ, ਜਿਹਦੇ ਵਿੱਚੋਂ ਖਰਚਾ ਕੱਢ ਕੇ ਰੁਪਈਆ 50,000 ਇਹਨਾਂ ਦੀ ਜੇਬ 'ਚ ਆ ਗਿਆ ਆ। ਹੱਲੇ ਪੱਟਣੀ ਸ਼ੁਰੂ ਕੀਤੀ ਆ ਕਿ ਨਾਲ ਦੀ ਨਾਲ ਹੀ ਵਿਕ ਗਏ ਆ ਸਾਰੇ ਪਿਆਜ਼। ਸੋ ਸਾਨੂੰ ਸੋਚ ਬਦਲਣੀ ਪੈਣੀ ਆ ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ, ਜਿਹੜੇ ਜਿਹੜੇ ਖੇਤੀ ਕਰਦੇ ਆ, ਵੀ ਅਸੀਂ ਕਣਕ ਝੋਨੇ 'ਚ ਹੀ ਨਾ ਫਸੇ ਰਹਿ ਜਾਈਏ। ਅਸੀਂ ਇੱਦਾਂ ਨਾਲ ਪਿਆਜ਼ ਹੋ ਗਏ ਤੇ ਲਸਣ ਦੀ ਖੇਤੀ ਕਰ ਲਈਏ, ਸਬਜ਼ੀਆਂ ਲਗਾ ਲਈਏ ਵਿੱਚ। ਇੱਕ ਦੋ ਖੇਤ ਇੱਦਾਂ ਦੇ ਰੱਖਣੇ ਚਾਹੀਦੇ ਆ ਕਿ ਜਿੱਥੇ ਅਸੀਂ ਇੱਦਾਂ ਦੀਆਂ ਚੀਜ਼ਾਂ ਉਗਾ ਸਕੀਏ। ਕਣਕ ਝੋਨਾ ਤਾਂ ਚਲੋ ਲਾਉਂਦੇ ਹੀ ਆ, ਸਾਰੇ ਕਰਦੇ ਹੀ ਆ, ਮੱਕੀ ਵੀ ਲਾ ਲੈਂਦੇ ਆ, ਆਲੂ ਵੀ ਲਾ ਲੈਂਦੇ ਆ, ਪਰ ਨਾਲ ਦੀ ਨਾਲ ਸਾਨੂੰ ਇਹ ਜਿਹੜੀ ਸਬਜ਼ੀਆਂ ਤੇ ਜਾਂ ਇਹਨਾਂ ਚੀਜ਼ਾਂ ਤੇ ਵੀ ਜ਼ੋਰ ਦੇਣਾ ਚਾਹੀਦਾ ਆ। ਦੇਖਣਾ ਚਾਹੀਦਾ ਆ ਕਿ ਜੇ ਸਾਨੂੰ ਬਚਤ ਇਹ ਵਾਲੇ ਪਾਸੇ ਜ਼ਿਆਦਾ ਆ ਤੇ ਫਿਰ ਸਾਨੂੰ ਇਸ ਪਾਸੇ ਹੋ ਜਾਣਾ ਚਾਹੀਦਾ ਆ ਟਾਈਮ ਦੇ ਨਾਲ, ਕਿਉਂਕਿ ਤੁਹਾਨੂੰ ਪਤਾ ਪਾਣੀ ਦਾ ਪੱਧਰ ਵੀ ਘਟਦਾ ਜਾ ਰਿਹਾ ਆ। ਸੋ ਚੀਜ਼ਾਂ ਨਵੀਆਂ ਨਵੀਆਂ ਦਾ ਐਕਸਪੈਰੀਮੈਂਟ ਕਰਕੇ ਹੀ ਪਤਾ ਲੱਗਦਾ ਆ। ਕਈ ਵਾਰੀ ਰੇਟ ਜਿਹੜਾ ਆ ਬਾਜ਼ਾਰ ਵਿੱਚ ਘੱਟ ਹੋ ਜਾਂਦਾ ਆ, ਅੱਪ ਵੀ ਚੱਲ ਜਾਂਦਾ ਆ। ਪਰ ਹੁਣ ਇਸ ਵੇਲੇ ਜਿਹੜਾ ਆ 17-18 ਰੁਪਏ ਕਿਲੋ ਵਿਕ ਰਿਹਾ ਆ ਪਿਆਜ਼, ਪਰ ਜੇ ਇਹਦਾ ਰੇਟ ਵੱਧ ਜਾਵੇ ਪਿਆਜ਼ ਦਾ, ਇਹ ਮੈਂ ਕਿਹਾ ਲੱਖ ਤੋਂ ਟੱਪ ਜਾਣਾ ਆ ਪਿਆਜ਼ ਇਹ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਜੀ, ਕਿਸਾਨ ਭਰਾਵਾਂ ਨੂੰ, ਕਿ ਇੱਦਾਂ ਫਸਲ ਤੁਸੀਂ ਲਗਾਇਆ ਕਰੋ। ਝੋਨਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ, ਜਿਹੜੇ ਰੇਟ ਹੁੰਦੇ ਆ ਝੋਨੇ ਦੇ ਜਾਂ ਸਬਜ਼ੀਆਂ ਦੇ, ਇਹ ਵੱਧਦੇ ਘਟਦੇ ਰਹਿੰਦੇ ਆ। ਪਰ ਕਈ ਵਾਰੀ ਇੱਦਾਂ ਹੋ ਜਾਂਦਾ ਆ ਬਈ ਜਿਹੜੀਆਂ ਸਬਜ਼ੀਆਂ ਆ, ਪਿਆਜ਼ ਆ ਤੇ ਗਾਰਲਿਕ ਆ, ਇਹਨਾਂ ਦੇ ਰੇਟ ਇੰਨੇ ਜ਼ਿਆਦਾ ਹਾਈ ਹੋ ਜਾਂਦੇ ਆ ਕਿ ਇਹ ਝੋਨੇ ਦੇ ਖੇਤਾਂ ਨੂੰ ਮਾਤ ਪਾ ਜਾਂਦੇ ਆ। ਸੋ ਆਪਾਂ ਨੂੰ ਸੋਚ ਬਦਲਣੀ ਪੈਣੀ ਆ ਤੇ ਆਪਣੇ ਤੁਸੀਂ ਜੇ 10 ਕਿੱਲੇ ਖੇਤੀ ਕਰਦੇ ਆ, ਵਿੱਚੋਂ ਦੋ ਖੇਤ ਜਾਂ ਡੇਢ ਖੇਤ ਇਹਨਾਂ ਚੀਜ਼ਾਂ ਲਈ ਰੱਖਿਆ ਕਰੋ ਕਿ ਸਬਜ਼ੀ ਲਗਾ ਲਈਏ, ਮਿਰਚਾਂ ਲਗਾ ਲਈਏ, ਭਿੰਡੀਆਂ ਹੋ ਗਈਆਂ ਤੇ ਪਿਆਜ਼ ਹੋ ਗਏ ਤੇ ਲਸਣ ਹੋ ਗਿਆ। ਇੱਦਾਂ ਦੀਆਂ ਚੀਜ਼ਾਂ ਵੀ ਟਰਾਈ ਜ਼ਰੂਰ ਨਾਲ ਨਾਲ ਕਰਦੇ ਰਹੋ। ਸੋ ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ ਨਵੀਂ ਚੀਜ਼ ਦੇ ਨਾਲ। ਹੱਸਦੇ ਵਸਦੇ ਰਹੋ ਜੀ। ਕੀਤੀ ਹੈ ਇਸ ਪਿਆਜ਼ ਦੀ ਖੇਤੀ ਤੇ, ਤੇ ਮਿਹਨਤ ਮੁੱਲ ਮੋੜਦੀ ਆ ਪੂਰਾ ਕਿ ਨਹੀਂ?
ਮਿਹਨਤ ਹੁਣ ਦੇਖਦੇ ਆਂ, ਜਿੱਲੇ ਵਿਕੂਗਾ ਤਾਂ ਮੈਨੂੰ ਲੱਗਦਾ ਵੀ ਮਿਹਨਤ ਦੇ ਪੈਸੇ ਮੁੜ ਜਾਣੇ ਆ ਤੇ ਬਚ ਵੀ ਜਾਊਗੇ, ਵਧੀਆ ਬਚ ਜਾਊਗੇ।
ਕਿਉਂਕਿ ਮੈਨੂੰ ਦੇਖ ਕੇ ਹੀ ਲੱਗਦਾ ਆ, ਜਿੱਡੇ ਜਿੱਡੇ ਪਿਆਜ਼ ਆ, ਮੈਂ ਕਿਹਾ ਇੱਥੇ ਤਾਂ ਹੱਲੇ ਤਾਂ ਮੰਡੀ 'ਚ ਨਹੀਂ ਗਏ ਹੈਗੇ, ਇਹ ਖੇਤ ਖੜਾ ਹੀ ਵਿਕ ਗਿਆ, ਪਿੰਡ ਵਾਲਿਆਂ ਨੇ ਹੀ ਲੈ ਲਏ ਆ ਪਿਆਜ਼।
ਸਾਈਜ਼ ਕੋਈ ਕੋਈ ਪਿਆਜ਼ ਆ, ਨਾਰਮਲ ਇਹ ਤੋਂ ਛੋਟਾ ਪਿਆਜ਼ ਆਪਣੇ ਕੋਲ ਹੈ ਨਹੀਂਗਾ, ਇਹ ਤੋਂ ਛੋਟਾ।
ਹਾਂ, ਸਾਰੇ ਪਿਆਜ਼ ਦਾ ਸਾਈਜ਼ ਵੱਡਾ ਆ।
ਮਤਲਬ ਆਹ ਦੇਖ ਸਕਦੇ ਆ।
ਆਹ ਕਰੋ ਚੈੱਕ ਜੀ। ਆਹ ਦੇਖੋ ਵੱਡਾ। ਤੇ ਪੂਰੇ ਮਿੱਠੇ ਪਿਆਜ਼ ਆ ਇਹ, ਕੌੜੇ ਨਹੀਂ ਹੈਗੇ। ਤੇ ਖੇਤ ਖੜਾ ਖੜਾ ਹੀ ਵਿਕ ਗਿਆ ਹੈ, ਹੱਲੇ ਪਿੰਡ ਵਾਲਿਆਂ ਨੇ ਹੀ ਲੈ ਲਿਆ, ਹੱਲੇ ਮੰਡੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ।
ਆਹ ਹੁਣ ਜਿਹੜਾ ਸਾਈਜ਼ ਆ, ਇਹ ਆਮ ਸਾਈਜ਼ ਆਹ ਆ।
ਹਾਂ।
ਐਡਾ ਐਡਾ ਮਤਲਬ ਮੋਟਾ, ਚੰਗਾ ਮੋਟਾ ਹੋ ਗਿਆ।
ਵੀ ਹੁਣ ਅਗਲੇ ਸਾਲ ਵੀ ਕਰੂੰਗਾ ਵੀ ਇਹ ਖੇਤੀ ਪਿਆਜ਼ ਵਾਲੀ?
ਥੋੜ੍ਹੀ ਜਿਹਾ ਐਤਕੀਂ ਲਾਇਆ ਸੀ ਵੀ ਖੇਤ ਕੁ ਦੇ ਕਰੀਬ ਆਪਾਂ ਜਗ੍ਹਾ ਲਾਈ ਆ ਤੇ ਗਾਹਾਂ ਕਣਕ ਘਟਾ ਦੇਵਾਂਗੇ, ਲਾਵਾਂਗੇ 3-4 ਕੁ ਕਿੱਲੇ ਕਰਾਂਗੇ ਪਿਆਜ਼ ਦੇ।
ਠੀਕ ਆ, ਠੀਕ ਆ, ਧੰਨਵਾਦ ਜੀ, ਧੰਨਵਾਦ। ਸੋ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਦਾਂ ਟਰਾਈ ਜ਼ਰੂਰ ਕਰੋ, ਆਪਣੀ ਸੋਚ ਥੋੜ੍ਹੀ ਜਿਹੀ ਬਦਲੋ। ਤੇ ਸੋ ਜਿਹੜਾ ਵੀ ਮੈਂ ਕਹਿ ਰਿਹਾ ਕਿ ਹਾਂ ਬਈ 50, 60, 50,000 ਜਾਂ 60,000 ਰੁਪਈਆ ਬਚ ਜਾਣਾ ਆ ਤੇ 6 ਕਨਾਲਾਂ ਦੇ ਵਿੱਚੋਂ। ਇਹ ਕਿਉਂਕਿ ਏਰੀਆ ਵਾਈਜ਼ ਵੀ ਹੁੰਦਾ ਆ, ਮਿੱਟੀ ਦਾ ਵੀ ਫਰਕ ਹੁੰਦਾ ਆ ਤੁਹਾਡੇ ਏਰੀਏ ਦੇ ਵਿੱਚ। ਜੇ ਕੋਈ ਹੋਰ ਮੇਰਾ ਵੀਰ ਵੀਡੀਓ ਦੇਖ ਰਿਹਾ ਆ, ਉਹਨਾਂ ਦੇ ਏਰੀਏ ਵਿੱਚ ਮਿੱਟੀ ਥੋੜ੍ਹੀ ਹੋਰ ਹੁੰਦੀ ਆ, ਰੇਤਲਾ ਥਾਂ ਹੁੰਦਾ ਆ ਕਈ ਵਾਰੀ। ਸੋ ਇਹ ਵੀ ਡਿਪੈਂਡ ਕਰਦਾ ਆ ਚੀਜ਼ਾਂ ਜਦੋਂ ਉੱਗਦੀਆਂ ਨੇ। ਸੋ ਬਾਕੀ ਮਿਹਨਤ ਤੇ ਆ ਜੀ, ਮਿਹਨਤ ਕਰਦੇ ਆ। ਸੋ ਇਹਦਾ ਜਿਹੜਾ ਆ ਖੇਤ ਬੋਲ ਕੇ ਦੱਸਦਾ ਆ ਵੀ ਪਿਆਜ਼ ਇੰਨੇ ਹੋ ਗਏ ਆ, ਕਿਉਂਕਿ ਬੰਦੇ ਦੇ, ਕਿਸਾਨ ਦੇ ਚਿਹਰੇ ਦੀ ਰੌਣਕ ਦੱਸ ਦਿੰਦੀ ਆ ਵੀ ਉਹਦੀ ਮਿਹਨਤ ਦਾ ਮੁੱਲ ਰੱਬ ਨੇ ਮੋੜਿਆ ਆ। ਸੋ ਤੁਸੀਂ ਵੀ ਸਾਰੇ ਮਿਹਨਤ ਕਰੋ ਤੇ ਤਰੱਕੀ ਬਖਸ਼ੂਗਾ ਰੱਬ ਤੁਹਾਨੂੰ ਸਾਰਿਆਂ ਨੂੰ। ਤੇ ਲੱਗੇ ਹੋਏ ਆ ਜੀ।